ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਜੀ ਦੀਆਂ ਸਾਖੀਆਂ ਨੂੰ ਸਭ ਤੋਂ ਪਹਿਲਾਂ ਸੁਣਨ ਵਾਸਤੇ ਇੱਥੋਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਫਿਰ ਸਾਹਮਣੇ ਦਿਖਾਈ ਦੇ ਰਹੇ ਬੈਲ ਦੇ ਬਟਨ ਨੂੰ ਦਬਾ ਕੇ ਇਸ ਤਰ੍ਹਾਂ ਆਲ ਉੱਪਰ ਕਲਿੱਕ ਕਰ ਲਓ। ਸੋ ਜਦੋਂ ਭਾਈ ਮੂਲਾ ਜੀ ਗੁਰੂ ਨਾਨਕ ਪਾਤਸ਼ਾਹ ਜੀ ਤੋਂ ਪੁੱਛਣਾ ਕਰਦੇ ਨੇ ਕਿ ਸਤਿਗੁਰੂ ਜੀ, ਤੁਸੀਂ ਸਾਨੂੰ ਦੱਸੋ ਕਿ ਕਲਯੁਗ ਦੇ ਅੰਦਰ ਸਿੱਖੀ ਦੀ ਮਰਿਆਦਾ ਨੂੰ ਕਿਵੇਂ ਰੱਖਿਆ ਜਾ ਸਕਦਾ ਹੈ, ਕਿਵੇਂ ਜਨਮ ਮਰਨ ਤੋਂ ਮੁਕਤੀ ਪ੍ਰਾਪਤ ਕੀਤੀ ਜਾਂਦੀ ਹੈ, ਤਾਂ ਗੁਰੂ ਨਾਨਕ ਪਾਤਸ਼ਾਹ ਜੀ ਫਰਮਾਉਂਦੇ ਨੇ ਕਿ ਹੇ ਭਾਈ ਮੂਲਾ, ਕਲਯੁਗ ਦੇ ਵਿੱਚ ਸਿੱਖੀ ਦੀ ਮਰਿਆਦਾ ਇਹ ਹੈ ਕਿ ਜੋ ਸਿੱਖ ਹੋਵੇ ਸੋ ਜੂਏ ਤੇ ਵੇਸਵਾ ਦਾ ਤਿਆਗ ਕਰੇ, ਸਿੱਖਾਂ ਨੂੰ ਗੁਰੂ ਦਾ ਜਿਹੜਾ ਰੂਪ ਸਮਝ ਕੇ ਜਾਣੇ, ਉਹਨਾਂ ਦਾ ਸਤਿਕਾਰ ਕਰੇ, ਸ਼ਬਦ ਨਾਲ ਪ੍ਰੀਤ ਕਰੇ ਤੇ ਸ਼ਬਦ ਤੇ ਗੁਰੂ ਨੂੰ ਇੱਕ ਰੂਪ ਜਾਣੇ, ਗੁਰਬਾਣੀ ਦਾ ਵੱਧ ਤੋਂ ਵੱਧ ਸਤਿਕਾਰ ਕਰੇ, ਰਾਗ ਪਾਏ ਕਰ ਸ਼ਬਦ ਨੂੰ ਗਾਏ ਤੇ ਧਰਮ ਦੀ ਕਿਰਤ ਕਰੇ, ਸਿੱਖਾਂ ਦੀ ਤਨ ਮਨ ਧਨ ਨਾਲ ਸੇਵਾ ਕਰਨ ਦੀ ਕੋਸ਼ਿਸ਼ ਕਰੇ ਤੇ ਹੋ ਸਕੇ ਤਾਂ ਉਹਨਾਂ ਦਾ ਪਰਦਾ ਵੀ ਕੱਜੇ, ਉਹਨਾਂ ਦਾ ਪਰਦਾ ਵੀ ਢਕੇ। ਸੋ ਭਾਈ ਮੂਲਾ ਕੀੜ ਨੇ ਗੁਰੂ ਉਪਦੇਸ਼ ਨੂੰ ਪੱਲੇ ਬੰਨ੍ਹ ਲਿਆ ਜੀ। ਗੁਰੂ ਪਾਤਸ਼ਾਹ ਜੀ ਨੂੰ ਮੱਥਾ ਟੇਕ ਕੇ ਉਹ ਫਿਰ ਆਪਣੇ ਘਰੇ ਜਾਂਦਾ। ਕਹਿੰਦੇ ਆ ਕੋਈ ਗੁਰਸਿੱਖ ਦਿਨ ਜਾਂ ਰਾਤ ਨੂੰ ਆਵੇ, ਸਾਰਿਆਂ ਦੀ ਉਹ ਫਿਰ ਲੋੜ ਅਨੁਸਾਰ ਮਦਦ ਕਰਦਾ, ਪ੍ਰਸ਼ਾਦਾ ਪਾਣੀ ਛਕਾਏ ਬਿਨਾਂ ਕਿਸੇ ਨੂੰ ਆਪਣੇ ਬੂਹੇ ਤੋਂ ਨਾ ਜਾਣ ਦਿੰਦਾ। ਕੋਈ ਲੋੜਵੰਦ ਉਹਦੇ ਘਰੇ ਆਵੇ ਤਾਂ ਉਹਦੀ ਉਹ ਜਿੰਨੀ ਹੋ ਸਕੇ ਸੇਵਾ ਪਾਣੀ ਕਰਦਾ। ਬਸਤਰਾਂ ਦੀ ਲੋੜ ਹੈ ਜਿਹਨੂੰ, ਉਹਨੂੰ ਬਸਤਰ ਦਿੰਦਾ, ਜਿਹਨੂੰ ਪ੍ਰਸ਼ਾਦਾ ਪਾਣੀ ਦੀ ਜ਼ਰੂਰਤ ਆ ਪ੍ਰਸ਼ਾਦਾ ਪਾਣੀ ਛਕਾਉਂਦਾ। ਇੱਥੋਂ ਤੱਕ ਕਿ ਜੇ ਕੋਈ ਰਾਹੀ ਪੰਧੀ ਗੁਰਸਿੱਖ ਵੀਰ ਨੂੰ ਰਾਤ ਪੈ ਜੇ ਤਾਂ ਉਹਨੂੰ ਆਪਣੇ ਘਰ ਵੀ ਰੱਖ ਲੈਂਦਾ। ਸੋ ਬਹੁਤ ਹੀ ਸੋਹਣੇ ਤਰੀਕੇ ਨਾਲ ਗੁਰੂ ਨਾਨਕ ਪਾਤਸ਼ਾਹ ਜੀ ਦੇ ਹੁਕਮਾਂ ਨੂੰ ਹੁਕਮ ਆ ਰਿਹਾ ਜੀ। ਤੇ ਕਰਨੀ ਰੱਬ ਦੀ ਇੱਕ ਦਿਨ ਕਹਿੰਦੇ ਆ ਇੱਕ ਠੱਗ ਜਿਹੜਾ ਕਿ ਗੁਰਬਾਣੀ ਨੂੰ ਦੇ ਸ਼ਬਦ ਨੂੰ ਕੰਠ ਕਰਕੇ ਭਾਈ ਮੂਲਾ ਜੀ ਦੇ ਘਰ ਦੇ ਬਾਹਰ ਮੂਹਰੇ ਆ ਜਾਂਦਾ ਹੈ। ਕਿਉਂਕਿ ਆਪਾਂ ਅੱਜ ਵੀ ਦੇਖਦੇ ਹਾਂ ਬਹੁਤ ਸਾਰੇ ਇੱਦਾਂ ਦੇ ਬਾਬੇ ਹੁੰਦੇ ਆ ਜਿਹੜੇ ਗੁਰਬਾਣੀ ਦਾ ਜਾਂ ਕਿਸੇ ਗੁਰੂ ਸ਼ਬਦ ਦਾ ਓਟ ਆਸਰਾ ਲੈ ਕੇ ਲੋਕਾਂ ਨਾਲ ਠੱਗੀਆਂ ਮਾਰਦੇ ਨੇ। ਹੁਣ ਇਸੇ ਤਰ੍ਹਾਂ ਇਹ ਜਿਹੜਾ ਠੱਗ ਆ, ਇਹ ਸ਼ਬਦ ਬਾਣੀ ਕੰਠ ਕਰਕੇ ਭਾਈ ਮੂਲਾ ਕੀੜ ਜੀ ਦੇ ਘਰ ਦੇ ਬੂਹੇ ਤੇ ਆ ਕੇ ਉਹ ਜਦੋਂ ਗੁਰਬਾਣੀ ਬੜੀ ਸੁਰੀਲੀ ਆਵਾਜ਼ 'ਚ ਗਾਉਂਦਾ, ਭਾਈ ਮੂਲਾ ਜੀ ਨੇ ਬਾਣੀ ਦਾ ਪ੍ਰੇਮੀ ਸੀ, ਗੁਰੂ ਸਿੱਖ ਨੂੰ ਉਹਨੂੰ ਸਮਝ ਕੇ ਗੁਰਸਿੱਖ ਜਾਣ ਕੇ ਉਹਦੀ ਬੜੀ ਸੇਵਾ ਪਾਣੀ ਕਰਦਿਆਂ ਉਹਨੂੰ ਘਰ ਬੁਲਾਉਂਦਾ। ਉਹ ਕਹਿੰਦਾ ਵੀ ਮੈਂ ਦੂਰ ਜਾ ਰਿਹਾ ਸੀ, ਉਹ ਠੱਗ ਕਹਿੰਦਾ, ਤੇ ਮੈਂ ਹੁਣ ਥੱਕ ਗਿਆ ਹਾਂ, ਜੇਕਰ ਤੁਹਾਨੂੰ ਇਤਰਾਜ਼ ਨਾ ਹੋਵੇ ਤਾਂ ਕੀ ਅੱਜ ਰਾਤ ਮੈਂ ਤੁਹਾਡੇ ਘਰ ਠਹਿਰ ਸਕਦਾ ਹਾਂ? ਤੇ ਭਾਈ ਮੂਲਾ ਜੀ ਪਹਿਲਾਂ ਹੀ ਬਹੁਤ ਜ਼ਿਆਦਾ ਸੇਵਾ ਭਾਵ ਰੱਖਦੇ ਨੇ, ਉਹ ਕਹਿੰਦੇ ਹਾਂਜੀ ਸਾਨੂੰ ਕੋਈ ਸਮੱਸਿਆ ਨਹੀਂ, ਤੁਸੀਂ ਆਓ, ਤੁਹਾਡੀ ਪੂਰੀ ਸੇਵਾ ਕੀਤੀ ਜਾਊਗੀ, ਤੁਸੀਂ ਬਿਰਾਜੋ।
ਸੋ ਰਾਤ ਹੁੰਦੀ ਹੈ, ਭਾਈ ਸਾਹਿਬ ਤੇ ਉਹਨਾਂ ਦੀ ਪਤਨੀ ਉਹਨਾਂ ਦੀ ਖੂਬ ਸੇਵਾ ਕਰਦੇ ਨੇ, ਉਹਨਾਂ ਨੂੰ ਚੰਗਾ ਪ੍ਰਸ਼ਾਦਾ ਪਾਣੀ ਛਕਾਉਂਦੇ ਨੇ, ਸੋਹਣਾ ਬਿਸਤਰਾ ਵਿਛਾ ਕੇ ਦਿੰਦੇ ਨੇ। ਤੇ ਜਦੋਂ ਉਹ ਸੋ ਜਾਂਦੇ ਆ ਸਾਰੇ ਜਾਣੇ, ਹੁਣ ਉਹਨਾਂ ਸਮਿਆਂ ਵਿੱਚ ਕੀ ਹੁੰਦਾ ਸੀ, ਔਰਤਾਂ ਜਿਹੜੀਆਂ ਘਰ ਦੀਆਂ ਉਹ ਕਾਫੀ ਜੇਵਰ ਪਾ ਕੇ ਰੱਖਦੀਆਂ ਸੀ, ਗਹਿਣੇ ਪਾ ਕੇ ਰੱਖਦੀਆਂ ਸੀ ਜੀ, ਆਮ ਘਰਾਂ ਦੇ ਵਿੱਚ ਵੀ ਕੰਮ ਕਰਦੇ ਸਮੇਂ। ਪਰ ਜਿਵੇਂ ਅੱਜ ਕੱਲ੍ਹ ਲੋਕਰ ਅਲਮਾਰੀਆਂ ਵਗੈਰਾ ਹੁੰਦੀਆਂ, ਉਹਨਾਂ ਸਮਿਆਂ 'ਚ ਇੱਦਾਂ ਦਾ ਕੁਛ ਨਹੀਂ ਸੀ। ਤੇ ਭਾਈ ਮੂਲਾ ਜੀ ਦੀ ਜਿਹੜੀ ਪਤਨੀ ਆ, ਹੁਣ ਉਹ ਰਾਤ ਨੂੰ ਆਪਦੇ ਸਾਰੇ ਜੇਵਰ ਆਪਣੇ ਗਹਿਣੇ ਲਾਹ ਕੇ ਇੱਕ ਡੱਬੇ ਵਿੱਚ ਪਾ ਕੇ ਤੇ ਉਹਦੇ ਸਿਰਹਾਣੇ ਰੱਖ ਕੇ ਸੌਂ ਜਾਂਦੀ ਹੈ, ਕਿਉਂਕਿ ਇਸ ਤਰ੍ਹਾਂ ਹੀ ਔਰਤਾਂ ਉਦੋਂ ਉਹਨਾਂ ਸਮਿਆਂ 'ਚ ਕਰਦੀਆਂ ਸੀ। ਤੇ ਭਾਈ ਮੂਲਾ ਜੀ ਫਿਰ ਘਰ ਦੇ ਜਿਹੜਾ ਹਵੇਲੀ ਆ ਉਹਨਾਂ ਦੀ, ਉਹਦੇ ਦਰਵਾਜ਼ੇ ਨੂੰ ਜਿੰਦਾ ਲਾ ਦਿੰਦੇ ਨੇ, ਚਾਬੀ ਸਿਰਹਾਣੇ ਰੱਖ ਦਿੰਦੇ ਤੇ ਸਾਰਾ ਟੱਬਰ ਜਿਹੜਾ ਸੌਂ ਜਾਂਦਾ ਹੈ। ਹੁਣ ਜੀ ਜਦੋਂ ਟਿਕੀ ਰਾਤ ਹੁੰਦੀ ਹੈ, ਉਹ ਠੱਗ ਉੱਠਦਾ ਦੱਬਵੇਂ ਪੈਰੀ ਦੇ ਨਾਲ ਤੇ ਭਾਈ ਮੂਲਾ ਜੀ ਦੀ ਪਤਨੀ ਦੇ ਸਿਰਹਾਣੇ ਪਿਆ ਗਹਿਣਿਆਂ ਵਾਲਾ ਡੱਬਾ ਚੁੱਕ ਕੇ ਜਾਣ ਲੱਗਦਾ। ਜਦੋਂ ਫਟਾਫਟ ਜਾਣ ਲਈ ਗੇਟ ਕੋਲੇ ਪਹੁੰਚਦਾ ਤਾਂ ਕੀ ਦੇਖਦਾ ਕਿ ਹਵੇਲੀ ਦੇ ਦਰਵਾਜ਼ੇ ਨੂੰ ਅੰਦਰ ਤੋਂ ਜਿੰਦਾ ਲੱਗਿਆ ਹੋਇਆ, ਤਾਲਾ ਲੱਗਿਆ ਹੋਇਆ, ਜਿਹਦੀ ਜਿਹੜੀ ਚਾਬੀ ਹੈ ਉਹ ਭਾਈ ਮੂਲਾ ਜੀ ਕੋਲੇ ਹੈ। ਉਹ ਉਹਨੂੰ ਖਿੱਚਦਾ, ਕੋਸ਼ਿਸ਼ ਕਰਦਾ ਕਿਸੇ ਹਿਸਾਬ ਨਾਲ ਕਿ ਟੁੱਟ ਜੇ, ਖੁੱਲ੍ਹ ਜੇ, ਤੇ ਖੜਕੇ ਦੇ ਨਾਲ ਭਾਈ ਮੂਲਾ ਜੀ ਦੀ ਜਾਗ ਖੁੱਲ੍ਹ ਜਾਂਦੀ ਹੈ। ਜਦੋਂ ਉਹ ਉੱਠਦੇ ਆ ਤੇ ਉਹਨਾਂ ਨੂੰ ਵਿਹੜੇ ਦੇ ਵਿੱਚ ਉਹ ਜਿਹੜਾ ਗੁਰਸਿੱਖ ਬਣ ਕੇ ਆਇਆ ਠੱਗ ਆ, ਉਹ ਖੜ੍ਹਾ ਦਿਖਾਈ ਦਿੰਦਾ ਤੇ ਪੁੱਛਦਾ ਵੀ ਤੁਸੀਂ ਇੱਥੇ ਇਸ ਵੇਲੇ, ਵੀ ਤੁਹਾਨੂੰ ਕੋਈ ਚੀਜ਼ ਦੀ ਜ਼ਰੂਰਤ ਸੀ, ਮੈਨੂੰ ਉਠਾ ਲੈਣਾ ਸੀ। ਤੇ ਉਹ ਜਿਹੜਾ ਹੁਣ ਠੱਗ ਆ ਉਹ ਡਰ ਜਾਂਦਾ ਵੀ ਕਿਤੇ ਮੇਰੀ ਗੱਲ ਦਾ ਪਤਾ ਨਾ ਲੱਗਦੇ। ਉਹ ਕਹਿੰਦਾ ਜੀ ਮੈਨੂੰ ਦਰਵਾਜ਼ਾ ਖੋਲ੍ਹ ਦਿਓ, ਮੈਂ ਰਮਣੇ ਜਾਣਾ ਗਾ। ਰਮਣੇ ਦਾ ਅਰਥ ਸੀ ਕਿ ਮੈਂ ਜੰਗਲ ਪਾਣੀ ਜਾਣਾ, ਬਾਥਰੂਮ ਟੋਇਲਟ ਜਾਣਾ। ਸੋ ਭਾਈ ਮੂਲਾ ਜੀ ਕਹਿੰਦੇ ਆ ਵੀ ਗੁਰਸਿੱਖ ਜੀ, ਇਸ ਵੇਲੇ ਭਾਈ ਸਾਹਿਬ ਜੀ ਬਹੁਤ ਬਾਹਰ ਹਨੇਰਾ, ਅੱਧੀ ਰਾਤ ਹੈ ਤੇ ਜੰਗਲੀ ਜਾਨਵਰ ਅਕਸਰ ਇਹੋ ਜਿਹੇ ਸਮੇਂ ਦੇ ਵਿੱਚ ਹਮਲਾ ਕਰ ਦਿੰਦੇ ਆ ਅਣਜਾਣ ਬੰਦੇ ਦੇ ਉੱਤੇ, ਤੇ ਤੁਸੀਂ ਜੇ ਜਾਓਗੇ ਤੁਹਾਡੀ ਜਾਨ ਨੂੰ ਖਤਰਾ ਹੋ ਸਕਦਾ। ਤੁਸੀਂ ਇਸ ਤਰ੍ਹਾਂ ਕਰੋ, ਇੱਥੇ ਹੀ ਰਮਣਾ ਫੇਰ ਦਿਓ ਵਿਹੜੇ ਦੇ ਵਿੱਚ, ਮੈਂ ਸੁੱਟ ਆਵਾਂਗਾ, ਨਾਲੇ ਤੁਹਾਨੂੰ ਇਸ਼ਨਾਨ ਕਰਾ ਦਾਂਗਾ। ਹੁਣ ਤੁਸੀਂ ਇਹ ਦੇਖੋ ਸੰਗਤ ਜੀ, ਭਾਈ ਮੂਲਾ ਕੀੜ ਜੀ ਗੁਰੂ ਨਾਨਕ ਪਾਤਸ਼ਾਹ ਜੀ ਦਾ ਹੁਕਮ ਪੱਲੇ ਬੰਨ੍ਹ ਕੇ ਕਿਵੇਂ ਉਹਦੇ ਮੁਤਾਬਕ ਜ਼ਿੰਦਗੀ ਗੁਜ਼ਾਰ ਰਹੇ ਨੇ। ਨਾ ਸਿਰਫ ਉਹ ਗੁਰਸਿੱਖਾਂ ਦੀ ਜਾਂ ਲੋੜਵੰਦਾਂ ਦੀ ਮਦਦ ਕਰ ਰਹੇ ਨੇ, ਬਲਕਿ ਗੁਰੂ ਦਾ ਪਿਆਰਾ ਇੰਨਾ ਸਤਿਕਾਰ ਕਰ ਰਿਹਾ ਉਸ ਸਿੱਖ ਦਾ ਕਿ ਉਹ ਕਹਿ ਰਿਹਾ ਕਿ ਰਮਣੇ ਵਿਹੜੇ 'ਚ ਹੀ ਚਲਾ ਜਾ, ਮੈਂ ਸੁੱਟ ਆਵਾਂਗਾ, ਉਸ ਦੇ ਗੰਦ ਤੋਂ ਵੀ ਨਫ਼ਰਤ ਨਹੀਂ ਕਰ ਰਿਹਾ ਜੀ। ਪਰ ਹੁਣ ਜਿਹੜਾ ਉਹ ਠੱਗ ਆ, ਉਹਨੂੰ ਤਾਂ ਐਂ ਸੀ ਕਿ ਮੈਂ ਸਵੇਰ ਹੋਣ ਤੋਂ ਪਹਿਲਾਂ ਪਹਿਲਾਂ ਇੱਥੋਂ ਨਿਕਲ ਜਾਂ ਤਾਂ ਕਿ ਸੁਬਾਹ ਇਹਨਾਂ ਨੂੰ ਪਤਾ ਲੱਗ ਜੂ, ਜਦੋਂ ਉਹਦੀ ਪਤਨੀ ਗਹਿਣੇ ਪਾਉਣ ਲਈ ਦੇਖੂਗੀ ਡੱਬਾ ਸਿਰਹਾਣੇ ਹੋਊਗਾ ਨਹੀਂ। ਉਹ ਜੀ ਜਿੱਦ ਕਰਦਾ ਵੀ ਨਹੀਂ, ਮੈਂ ਤਾਂ ਬਾਹਰ ਹੀ ਜਾਣਾ, ਮੈਨੂੰ ਤੁਸੀਂ ਤਾਲਾ ਖੋਲ੍ਹੋ।
ਤੇ ਫੇਰ ਭਾਈ ਮੂਲਾ ਜੀ ਦੀ ਜਿੱਦ ਦੇ ਅੱਗੇ ਮਤਲਬ ਚੁੱਪ ਕਰ ਜਾਂਦੇ ਨੇ, ਝੁਕ ਜਾਂਦੇ ਨੇ, ਦਰਵਾਜ਼ਾ ਖੋਲ੍ਹ ਦਿੰਦੇ ਨੇ। ਜਦੋਂ ਖੋਲ੍ਹਦੇ ਆ ਜੀ, ਉਹ ਜਿਹੜਾ ਠੱਗ ਚੋਰ ਆ ਉਹ ਬੜਾ ਘਬਰਾਇਆ ਹੋਇਆ ਤੇ ਕਾਹਲ ਕਾਹਲ 'ਚ ਡਰਦੇ ਮਾਰੇ ਜਦੋਂ ਭੱਜ ਕੇ ਬਾਹਰ ਜਾਣ ਲੱਗਦਾ ਤਾਂ ਕੀ ਹੁੰਦਾ, ਉਹਦੀ ਬਗਲੀ ਦੇ ਵਿੱਚ ਜਿਹੜਾ ਉਹਨੇ ਉਹ ਗਹਿਣਿਆਂ ਵਾਲਾ ਡੱਬਾ ਲੁਕੋਇਆ ਸੀ ਉਹਦੇ ਤੋਂ ਛੁੱਟ ਕੇ ਥੱਲੇ ਜ਼ਮੀਨ ਤੇ ਡਿੱਗ ਪੈਂਦਾ। ਹੁਣ ਭਾਈ ਮੂਲਾ ਜੀ ਨੇ ਉਹ ਡੱਬਾ ਦੇਖ ਲਿਆ ਗਹਿਣਿਆਂ ਵਾਲਾ, ਪਛਾਣ ਵੀ ਲਿਆ ਵੀ ਇਹ ਸਾਡਾ ਗਹਿਣਿਆਂ ਵਾਲਾ ਡੱਬਾ, ਪਰ ਉਹਨੂੰ ਇਹ ਗੱਲ ਗੁਰੂ ਪਾਤਸ਼ਾਹ ਦੀ ਯਾਦ ਆ ਗਈ ਵੀ ਆਪਦੇ ਗੁਰਸਿੱਖ ਦਾ, ਗੁਰੂ ਦੇ ਪਿਆਰੇ ਦੇ ਪਰਦਾ ਕੱਜਣਾ ਗੁਰੂ ਦੇ ਸ਼ਬਦ ਦਾ ਮਤਲਬ ਕਿਤੇ ਵੀ ਨਰਾਦਰ ਨਹੀਂ ਹੋਣਾ ਚਾਹੀਦਾ। ਤਾਂ ਉਹ ਕੀ ਕਰਦਾ, ਉਹ ਡੱਬਾ ਚੱਕ ਕੇ ਤੇ ਉਹਨੂੰ ਜਿਹੜਾ ਉਹ ਠੱਗ ਹੈਗਾ ਫੜਾ ਕੇ ਕਹਿੰਦਾ ਵੀ ਭਾਈ ਸਾਹਿਬ ਜੀ, ਤੁਹਾਡਾ ਆਹ ਕੁਝ ਸਮਾਨ ਡਿੱਗ ਗਿਆ ਸੀ। ਉਹ ਬੜਾ ਹੈਰਾਨ ਹੁੰਦਾ, ਪਰ ਫਟਾਫਟ ਡੱਬਾ ਫੜ ਕੇ ਉੱਥੋਂ ਚਲਾ ਜਾਂਦਾ। ਹੁਣ ਸਵੇਰ ਹੁੰਦੀ ਹੈ ਜੀ, ਭਾਈ ਮੂਲਾ ਜੀ ਦੀ ਪਤਨੀ ਜਦੋਂ ਇਸ਼ਨਾਨ ਵਗੈਰਾ ਕਰਦੀ ਹੈ ਤੇ ਗਹਿਣੇ ਪਾਉਣ ਲਈ ਜਦੋਂ ਉਹਦੇ ਸਿਰਹਾਣੇ ਦੇਖਦੀ ਹੈ, ਡੱਬਾ ਚੱਕਣ ਲਈ ਜਾਂਦੀ ਹੈ, ਤਾਂ ਉਹ ਕੀ ਵੇਖਦੀ ਹੈ ਕਿ ਉੱਥੇ ਕੋਈ ਵੀ ਜੇਵਰਾਂ ਵਾਲਾ ਡੱਬਾ ਨਹੀਂ ਆ। ਬੜੀ ਪਰੇਸ਼ਾਨ ਹੁੰਦੀ ਹੈ, ਲੱਭਦੀ ਹੈ ਵੀ ਰਾਤ ਤਾਂ ਮੈਂ ਇੱਥੇ ਰੱਖਿਆ ਸੀ। ਤਾਂ ਆਪਣੇ ਪਤੀ ਨੂੰ ਕਹਿੰਦੀ ਹੈ ਵੀ ਲੱਗਦਾ ਘਰੇ ਕੱਲ੍ਹ ਰਾਤ ਚੋਰ ਆਏ ਸੀ ਤੇ ਗਹਿਣਿਆਂ ਵਾਲਾ ਡੱਬਾ ਲੈ ਗਏ ਨੇ। ਤੇ ਨਾਲੇ ਪੁੱਛਦੀ ਹੈ ਵੀ ਉਹ ਤੁਹਾਡਾ ਜਿਹੜਾ ਗੁਰਸਿੱਖ ਭਾਈ ਆਇਆ ਸੀ ਉਹ ਵੀ ਨਹੀਂ ਮੈਨੂੰ ਦਿਖ ਰਿਹਾ। ਇਸ ਤੋਂ ਪਹਿਲਾਂ ਕਿ ਭਾਈ ਮੂਲਾ ਜੀ ਦੀ ਪਤਨੀ ਉਸ ਗੁਰਸਿੱਖ ਤੇ ਕੋਈ ਇਲਜ਼ਾਮ ਜਾਂ ਸ਼ੱਕ ਕਰੇ, ਭਾਈ ਮੂਲਾ ਜੀ ਪਹਿਲਾਂ ਹੀ ਕਹਿੰਦੇ ਨੇ ਵੀ ਹਾਂ ਭਲੇ ਲੋਕੇ, ਰਾਤ ਨੂੰ ਆਪਣੇ ਘਰੇ ਚੋਰ ਆਏ ਸੀ ਤੇ ਉਹ ਇਹ ਚੋਰੀ ਕਰਕੇ ਡੱਬਾ ਲੈ ਗਏ ਨੇ, ਮੈਨੂੰ ਪਤਾ ਲੱਗ ਗਿਆ ਸੀ, ਮੈਂ ਫੜਨ ਦੀ ਕੋਸ਼ਿਸ਼ ਕੀਤੀ ਪਰ ਉਹ ਫੜੇ ਨਹੀਂ ਗਏ। ਤੇ ਉਹ ਜਿਹੜਾ ਗੁਰਸਿੱਖ ਵੀਰ ਆਪਣੇ ਘਰੇ ਰੁਕਿਆ ਹੋਇਆ ਸੀ, ਉਹਨੇ ਸੋਚਿਆ ਵੀ ਕਿਤੇ ਮੈਂ ਬਾਹਰਲਾ ਬੰਦਾ, ਮੇਰੇ ਤੇ ਇਲਜ਼ਾਮ ਨਾ ਲੱਗ ਜੇ। ਉਹ ਵਿਚਾਰਾ ਬਦਨਾਮੀ ਦੇ ਡਰ ਤੋਂ ਰਾਤ ਨੂੰ ਇੱਥੋਂ ਚਲਾ ਗਿਆ, ਮੈਨੂੰ ਦੱਸ ਕੇ ਗਿਆ ਉਹ। ਤਾਂ ਉਹਦੀ ਪਤਨੀ ਚੁੱਪ ਕਰ ਜਾਂਦੀ ਹੈ ਤੇ ਭਾਈ ਮੂਲਾ ਜੀ ਫਿਰ ਆਪਣੀ ਪਤਨੀ ਨੂੰ ਹੋਰ ਜੇਵਰ ਬਣਾ ਦਿੰਦੇ ਨੇ। ਕੁਝ ਸਮਾਂ ਪੈਂਦਾ, ਜਦੋਂ ਗੁਰੂ ਨਾਨਕ ਸਾਹਿਬ ਨੂੰ ਇਸ ਘਟਨਾ ਦਾ, ਇਸ ਵਾਰਤਾਲਾਪ ਦਾ ਪਤਾ ਲੱਗਦਾ ਕਿ ਭਾਈ ਮੂਲਾ ਜੀ ਨੇ ਸਿੱਖ ਦੀ ਬਦਨਾਮੀ ਨਹੀਂ ਹੋਣ ਦਿੱਤੀ, ਗੁਰਸਿੱਖ ਦੇ ਗੁਰੂ ਦੇ ਸ਼ਬਦ ਦੀ ਇੱਜ਼ਤ ਰੱਖੀ ਆ, ਪਰਦਾ ਢਕਿਆ, ਤਾਂ ਗੁਰੂ ਪਾਤਸ਼ਾਹ ਜੀ ਬਹੁਤ ਪ੍ਰਸੰਨ ਹੁੰਦੇ ਨੇ ਤੇ ਬਚਨ ਕਰਦੇ ਨੇ। ਭਾਈ ਮੂਲੇ ਜੀ ਨੂੰ ਕਹਿੰਦੇ ਨੇ ਕਿ ਤੁਧ ਮੇਰਾ ਪਰਦਾ ਢੱਕਿਆ, ਤੇਰਾ ਪਰਦਾ ਗੁਰੂ ਢਕੂਗਾ। ਕਹਿੰਦੇ ਤੁਸੀਂ ਸ਼ਬਦ ਤੇ ਗੁਰੂ ਨੂੰ ਇੱਕ ਰੂਪ ਕਰਕੇ ਜਾਣਿਆ, ਇਸ ਵਾਸਤੇ ਸ਼ਬਦ ਹੀ ਸਤਿਗੁਰੂ ਦਾ ਹਿਰਦਾ ਹੈ ਤੇ ਉਹਨੂੰ ਕਿਉਂਕਿ ਤੁਸੀਂ ਮੰਨਿਆ ਹੈ ਤੇ ਤੁਹਾਡਾ ਉਧਾਰ ਜਨਮਾਂ ਜਨਮਾਂ ਦਾ ਅੱਜ ਤੋਂ ਹੋ ਜਾਏਗਾ।
ਭਾਈ ਗੁਰਦਾਸ ਜੀ ਵੀ ਭਾਈ ਕੀਰਨ ਜੀ ਨੂੰ ਜਿਹੜਾ ਬਹੁਤ ਹੀ ਆਚਰਣ ਤੇ ਉੱਚੇ ਸੁੱਚੇ ਕਿਰਦਾਰ ਵਾਲਾ ਦੱਸਦੇ ਨੇ, ਗੁਰੂ ਦਾ ਦਾਸ, ਗੁਰੂ ਦਾ ਪ੍ਰੇਮੀ, ਗੁਰੂ ਦਾ ਸਿੱਖ ਕਹਿ ਕੇ ਨਿਵਾਜਦੇ ਨੇ। ਉਹ ਕਹਿੰਦੇ ਨੇ, ਮੂਲਾ ਕੀਰ ਵਖਾਣੀਐ ਚਲਤ ਅਚਰਜ ਲੋਭਿਤ ਗੁਰਦਾਸੀ। ਸੋ ਦੇਖੋ, ਉਹਨਾਂ ਸਮਿਆਂ ਦੇ ਵਿੱਚ ਭਾਈ ਮੂਲਾ ਕੀੜ ਜੀ ਕਿਵੇਂ ਗੁਰੂ ਨਾਨਕ ਪਾਤਸ਼ਾਹ ਜੀ ਦਾ ਜਿਹੜਾ ਬਚਨ ਕਮਾਉਂਦੇ ਨੇ। ਜੇਕਰ ਅਸੀਂ ਗੁਰਬਾਣੀ ਦੇ ਵਿੱਚੋਂ, ਗੁਰੂ ਪਾਤਸ਼ਾਹ ਜੀ ਦੇ ਜੀਵਨ ਦੇ ਵਿੱਚੋਂ ਇੱਕ ਵੀ ਗੱਲ ਸਿੱਖ ਕੇ ਅਪਣਾ ਲਈਏ ਤਾਂ ਸਾਡਾ ਵੀ ਜਿਹੜਾ ਹੈਗਾ ਜਨਮ ਮਰਨ ਦਾ ਜਿਹੜਾ ਚੱਕਰ ਉਹ ਕੱਟਿਆ ਜਾ ਸਕਦਾ। ਪਤਾ ਨਹੀਂ ਗੁਰੂ ਸ਼ਬਦ ਕਿੱਥੇ ਆਪਣੇ ਜੀਵਨ ਦੇ ਵਿੱਚ ਸਹਾਈ ਹੋਏਗਾ। ਸੋ ਇਸ ਕਰਕੇ ਇੱਦਾਂ ਦੀਆਂ ਵੀਡੀਓ ਸੁਣਨ ਦੇ ਲਈ ਤੇ ਸਮਝਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਅਸੀਂ ਉਮੀਦ ਕਰਦੇ ਹਾਂ ਅੱਜ ਦੀ ਇਸ ਵੀਡੀਓ ਤੋਂ ਤੁਹਾਨੂੰ ਬਹੁਤ ਕੁਝ ਸਿੱਖਣ ਨੂੰ ਤੇ ਸਮਝਣ ਨੂੰ ਮਿਲਿਆ ਹੋਊਗਾ। ਇਸ ਤਰ੍ਹਾਂ ਦੀਆਂ ਇਤਿਹਾਸਿਕ ਜਾਣਕਾਰੀਆਂ ਤੇ ਸਾਖੀਆਂ ਸੁਣਨ ਦੇ ਲਈ ਜਲਦੀ ਸੋ ਪਿਆਰੇ ਸਾਧ ਸੰਗਤ ਜੀ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਬਾਕਸ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖੋ।